ਅੱਜ ਬਾਈ ਦੇਖਦੇ ਆਂ ਆਪਾਂ, ਲੱਭਦੇ ਆਂ ਕੋਈ ਸ਼ਿਕਾਰ ਇਹਦੇ ਨਾਲ। ਮਿਲ ਗਿਆ ਬਾਈ, ਜੰਤਰ ਮਿਲ ਗਿਆ, ਬਹੁਤ ਵਧੀਆ। ਇਹ ਸਾਲੀ ਕੀ ਚੀਜ਼ ਆ ਬਈ, ਬੋਤਲ ਨਿਕਲੀ ਆ ਦਾਰੂ ਦੀ।
ਕਰ ਲਈ ਮੌਜ।
ਧੋਨੇ ਆ ਬੋਤਲ, ਦੇਖਦੇ ਆ ਕੀ ਨਿਕਲਦਾ। ਪੁਰਾਣੀ ਦੱਬੀ ਹੋਈ ਸੀ ਘਰ ਦੀ ਕਿਸੇ ਦੀ, ਮੈਨੂੰ ਲੱਗਦਾ। ਲੈ, ਧਰ ਤਾਂ। ਭੈਣ ਦਾ ਸਿਰਕਾ ਜਿਹਾ ਹੀ ਲੱਗਦਾ। ਇਹ 1800 ਮਤਲਬ 98 ਦੀ ਆ। 97 ਠਿਆ, ਪੁਰਾਣਾ ਮਾਡਲ ਆ ਕੋਈ।